ਦੂਜੇ ਹਾਈ ਦੇ ਵਿੱਚ ਆ, ਦੂਜੇ ਚ ਸਾਰੇ ਚੌਦਾਂ ਪੰਦਰਾਂ ਸੌ ਚੱਕਰ ਹੋਣੇ ਆ। ਇਹਨੂੰ ਘੰਟਾ ਹੋਇਆ ਹਜੇ ਪਲੋਂ ਵੱਜਿਆਂ ਨੂੰ ਤੇ ਡਲੀ ਫੁੱਲ ਲੈ ਫੁੱਲ ਪੱਕੀ ਹੁੰਦੀ ਜਾਂਦੀ ਆ, ਇਹੋ ਜਿਹੀ ਮਿੱਟੀ ਆ, ਤਾਂ ਕਰਕੇ ਫਿਰ ਡੀਆਈ ਨੂੰ ਕਸ਼ਟ ਦੇਣਾ ਹੀ ਪਿਆ। ਲੈ ਵੀ ਬਾਬਿਓ, ਹੈਗਾ ਨਾ ਨਜ਼ਰ ਲੱਗਣ ਵਾਲਾ ਕੰਮ। ਗੇਰ ਗੂਰ ਦੀ ਤਾਂ ਪਰਵਾਹ ਨਹੀਂ ਮੰਨਦਾ ਝੋਟਾ ਯਾਰ, ਗੇਰ ਗੂਰ ਤਾਂ ਜਿਹੜਾ ਮਰਜ਼ੀ ਲਾ ਦੇ ਉਹੀ ਫੜ ਲੈਂਦਾ, ਬਸ ਸੰਦ ਚਾਹੀਦਾ ਮਗਰ। ਵਾਹਣ ਤੋਂ ਕੋਈ ਪਛਾਣ ਹੀ ਨਹੀਂ ਸਕਦਾ ਹੀ ਪਰਾਲੀ ਸੀ ਇੱਥੇ। ਇਹ ਕੰਮ ਤਾਂ ਰੜਿਆ ਆਉਂਦਾ ਤੇ ਪੈਲੀ ਵੀ ਇੱਕ ਸਾਰ ਪੱਧਰ ਆ ਜਾਵਾਂ, ਕੋਈ ਮਾੜ ਮੋਟ ਹੋ ਸਕਦਾ ਜਿੱਥੇ ਮੰਨ ਲਾ ਵੱਧ ਘੱਟ ਲੱਗੇ ਹੋਣ, ਪਰ ਚੰਗੇ ਹੀ ਲੱਗੀ ਜਾਂਦੇ। ਇੰਨੇ ਕੁ ਲਾਈ ਜਾਂਦੇ ਆ, ਤੁਸੀਂ ਦੇਖ ਲਓ ਹੁਣ ਮਾੜੀ ਮਾੜੀ ਲਾਲ ਮਿੱਟੀ ਨਿਕਲਦੀ ਹੈ ਤੇ ਪਰ ਪਰਾਲ ਹੈ ਬਹੁਤ। ਪਰਾਲ ਪਿਛਲੀ ਵਾਰੀ ਤਾਂ ਜਦੋਂ ਸੁਪਰ ਸੀਡਰ ਮਾਰਿਆ ਉਹਨੇ ਜਮਾ ਜਿਹਾ ਦਿੱਤਾ, ਐਤਕੀ ਫੁੱਲਿਆ ਜਿਹਾ ਫਿਰਦਾ ਵੇ। ਤੇ ਬਾਕੀ ਪਹਿਲੇ ਹਾਈ ਦੇ ਵਿੱਚ ਚੱਲਦਾ ਤੇ ਲਾਉਣ ਨੂੰ ਇਦੂ ਹੋਰ ਵੀ ਲਾ ਸਕਦਾ ਜਿੰਨੇ ਲਾਉਣੇ ਹੋਣ, ਪਰ ਆਪਾਂ ਲਾਲ ਮਿੱਟੀ ਕੱਢ ਕੇ ਕੀ ਕਰਨੀ ਹੈ। ਮੇਰੇ ਹਿਸਾਬ 'ਚ ਤਾਂ ਹਜੇ ਵੀ ਥੋੜ੍ਹੇ ਥੋੜ੍ਹੇ ਜ਼ਿਆਦਾ ਹੀ ਆ, ਪਰ ਇੰਨੇ ਤਾਂ ਲਾ ਰਹੇ ਆ ਕਿਉਂਕਿ ਪਰਾਲੀ ਵੀ ਬਹੁਤ ਆ, ਕਿਤੇ ਇਹ ਨਾ ਹੋਵੇ ਮੁੜ ਕੇ ਰੂਟਾਵੇਟਰ ਮਾਰੀ ਤੇ ਬਾਹਰ ਆ ਜੇ ਸਾਰੀ। ਆਹ ਟਰੈਸ਼ ਬੋਰਡ ਲੱਗਿਆ, ਪਰ ਇਹ ਕੰਮ ਘੱਟ ਕਰ ਰਹੇ ਆ, ਓਨਾ ਕਰ ਨਹੀਂ ਰਹੇ, ਪਤਾ ਨਹੀਂ ਕਿਉਂ। ਜੇ ਡੂੰਘਾਈ ਜ਼ਿਆਦਾ ਕਰਦੇ ਆ ਫਿਰ ਡੂੰਘਾਈ ਵਾਲੀ ਹੋ ਜੂ। ਚਲੋ ਲਾਉਂਦੇ ਆ ਕਿਸੇ ਭਰਾ ਨੂੰ ਫੋਨ, ਰੈਸਲਾ ਵਾਲੇ ਨੂੰ। ਲੈ ਵੀ ਵੀਰੋ, ਲਾਉਣਾ ਕਿਹੜਾ ਦੇਖ ਲਾ।
ਪਾਣੀ ਚਲ ਮੈਂ ਲਾਵਾਂ, ਆਪਾਂ ਲੇਟ ਵੀ ਹੁੰਨੇ ਨਾ ਬਾਅਦ ਚੋਂ ਵੀ ਮਾਰਨਾ। ਇਹ ਹੁਣ ਬਾਈ ਕਾਸੂਆਣੇ ਵਾਲੇ ਨੇ ਲਾਇਆ ਹੀ ਫੋਨ, ਉਹ ਬਾਈ ਕਹਿੰਦੇ ਇਹ ਓਕੜੂ ਜ਼ਿਆਦੇ ਆ ਤਾਂ ਟਰੈਸ਼ ਬੋਰਡਾਂ ਤਾਈਂ ਨਹੀਂ ਹੋ ਜਾਂਦੀ। ਇਹ ਡੂੰਘੇ ਲੱਗਦੇ ਆਉਂਦੇ ਆ ਪਰ ਟਰੈਸ਼ ਬੋਰਡਾਂ ਤਾਈਂ ਪਰਾਲੀ ਨਹੀਂ ਜਾਂਦੀ ਗੀ, ਟਰੈਸ਼ ਬੋਰਡ ਕੰਮ ਉਹਨੇ ਨਹੀਂ ਕਰ ਰਹੇ। ਇਹਨਾਂ ਦੀ ਸੈਟਿੰਗ ਹੋਣ ਵਾਲੀ ਥੋੜ੍ਹੀ ਜਿਹੀ, ਤੇ ਮਾਨ ਸਾਹਿਬ ਨੂੰ ਬੇਨਤੀ ਹੈ ਵੀਡੀਓ ਦੇ ਵਿੱਚ ਹੀ ਵੀ ਥੋੜ੍ਹੀ ਜਿਹੀ ਇਹਦੀ ਸੈਟਿੰਗ ਕਰਨੀ ਚਾਹੀਦੀ ਹੈ, ਕਿਉਂਕਿ ਆਹ ਟਰੈਸ਼ ਬੋਰਡ ਆ ਜਿਹੜੇ ਇਹ ਤਾਂ ਲੱਗਣਗੇ। ਆਹ ਥੋੜ੍ਹੇ ਜਾਵੇ ਥੱਲੇ ਨੂੰ ਜ਼ਿਆਦੇ ਆ ਜਾਂ ਤਾਂ ਨੂੰ ਚੱਕੇ ਜਾਣਾ, ਇਹ ਤਾਂ ਨਹੀਂ ਹੁਣ ਮੈਨੂੰ ਪ੍ਰੋਪਰ ਧਿਆਨ 'ਚ ਰਿਹਾ। ਤੇ ਬਾਕੀ ਉੱਦਾਂ ਸਹੀ ਲੱਗਦੇ ਸਾਰੇ। ਇਕੱਲੇ ਜੇ ਟਰੈਸ਼ ਬੋਰਡਾਂ ਵਾਸਤੇ, ਜੇ ਮੰਨ ਲਓ ਪਰਾਲੀ ਵਾਸਤੇ ਫੇਰ ਮਾੜੀ ਸੈਟਿੰਗ ਹੋ ਜੇ ਤਾਂ ਮਾੜਾ ਨਹੀਂ, ਵੈਸੇ ਟਰੈ ਬਾਹਰ ਆਉਂਦੀ ਨਹੀਂ ਪਰਾਲੀ, ਮਾੜਾ ਮੋਟਾ ਉੱਚਾ ਨੀਵਾਂ ਲੱਗਦੇ, ਚਲੋ ਮਾਰਦੇ ਆ। ਜਿਵੇਂ ਇਹ ਸੈਂਪਲ ਹੁੰਦਾ ਸੀ ਨਾ, ਉਦੋਂ ਗੱਲ ਗੱਲ 'ਤੇ ਲੋ ਲਾਉਣਾ ਪੈਂਦਾ ਸੀ ਤੇ ਜਾਂ ਰੇਸ ਕਰਨੀ ਪੈਂਦੀ ਸੀ। ਹੁਣ ਮੱਥੇ ਮੁੱਥੇ ਤੇ ਪਹਿਲੇ ਹਾਈ ਦੇ ਵਿੱਚ ਆ ਪਹਿਲੇ ਦੇ ਇੱਕ ਤਾਂ ਉਹ ਅਰਸ਼ ਜਿਹੜਾ ਸੀਗਾ ਮੁੰਡਾ ਆਪਣੇ ਨਾਲ ਨਾ ਝੋਨੇ ਵਾਲੇ, ਉਹ ਪਹਿਲਾਂ ਕਹਿੰਦਾ ਸੀ ਪਹਿਲਾਂ, ਆਪਾਂ ਕਹਿਣਾ ਪਹਿਲਾਂ, ਉਹ ਕਹਿੰਦੇ ਪਹਿਲਾਂ। ਤੇ ਵੀ ਹੁਣ ਆਉਣ ਸਾਰ ਇੱਥੇ ਮੱਥੇ ਤੇ ਰੇਸ ਘਟਾ ਦਈਦਾ ਪਹਿਲੇ ਹਾਈ ਦੇ ਵਿੱਚ, ਤੇ ਉਸੇ 'ਚ ਹੀ ਬੈਕ ਬੂਕ ਐ ਜਮਾਂ ਸਲੋਅ ਤੇ ਹੋਈ ਜਾਂਦਾ, ਛੇ ਛੇ ਸੌ ਚੱਕਰ ਤੇ ਅੱਗੇ ਸਾਲਾ ਬੰਦ ਹੀ ਹੋਈ ਜਾਂਦਾ ਨਾ ਸੈਂਪਲ ਟਰੈਕਟਰ ਦਾ। ਇਹਦੇ ਨਾ ਇੱਥੋਂ ਡਿਸਟ੍ਰੀਬਿਊਟਰ ਲਵਾਇਆ ਕਰਕੇ ਪ੍ਰੈਸ਼ਰ ਵਧਾਉਣ ਵਾਲਾ, ਪ੍ਰੈਸ਼ਰ ਵਾਲਾ ਘੱਟ ਆ। ਜਿਵੇਂ ਲੋ ਤੇ ਆਉਂਦਾ ਉਹਨਾਂ ਉਹਨਾਂ ਚੱਲੀ ਜਾਂਦਾ ਹੌਲੀ ਹੌਲੀ ਚੱਲੀ। ਮਿੱਟੀ ਵੇਖ ਲਓ ਇਹੋ ਜਿਹੀ ਆ, ਨਾਲ ਦੀ ਨਾਲ ਉਹ ਡਲੀ ਵੱਜਦੀ ਤੁਰੀ ਜਾਂਦੀ ਐ, ਪੂਰਾ ਆਠਰਦਾ ਜਾਂਦਾ ਵਾਹਣ ਪੂਰੀ ਪੂਰੀ ਹੈ ਨਾ ਗੱਲ ਐਤਕੀ। ਤੇ ਹੁਣ ਡੀ ਆਈ ਮਗਰ ਲਿਆਉਣੇ ਆ ਰੂਟਾਵੇਟਰ, ਵੇਖੀ ਜਾਓ ਖਿੱਚਦਾ ਕਿ ਕੀ ਕਰਦਾ। ਕੇਰਾਂ ਦਾ ਲਿਆਉਣੇ ਆ ਪਾ ਕੇ ਉਹਨੂੰ ਘੱਲਿਆ ਖੁਸ਼ੇ ਨੂੰ ਮੈਂ ਪਾ ਲਿਆਈ। ਦੂਜੇ ਹਾਈ ਦੇ ਵਿੱਚ ਆ, ਦੂਜੇ ਚ ਸਾਰੇ ਚੌਦਾਂ ਪੰਦਰਾਂ ਸੌ ਚੱਕਰ ਹੋਣੇ ਆ।
ਗੇਰ ਗੂਰ ਦੀ ਤਾਂ ਪਰਵਾਹ ਨਹੀਂ ਮੰਨਦਾ ਝੋਟਾ ਯਾਰ, ਗੇਰ ਗੂਰ ਤਾਂ ਜਿਹੜਾ ਮਰਜ਼ੀ ਲਾ ਦੇ ਉਹੀ ਫੜ ਲੈਂਦਾ, ਬਸ ਸੰਦ ਚਾਹੀਦਾ ਮਗਰ। ਲੈ ਵੀ ਮਿੱਤਰੋ, ਇਹਦੀ ਜਾਨ ਕੱਢਣੀ ਅੱਜ ਵਿਚਾਰੇ ਦੀ। ਨਾਲੇ ਰੋਟੀ ਲੈਣ ਆਏ ਆ, ਨਾਲੇ ਇਹਨੂੰ ਲੈਣ ਆਏ ਆ। ਉਹਦੇ ਵਾਸਤੇ ਕਿੱਲੀ ਹੈਗੀ ਆ? ਹੈਗੀ ਆ। ਚੱਲ ਪੈਰ ਪਾਸੇ ਰੱਖੀ ਇਹਦੇ ਨੇੜ ਦੀ, ਪੈਰ ਪੂਰ ਪਾਸੇ ਰੱਖੀ ਕਿਤੇ। ਵਾਕਈ ਛੱਡ ਜਾਂਦਾ ਫੋਕਸ ਜਾਣ। ਆਹ ਰੌਲਾ ਵੱਡਾ ਇਹਦਾ ਬਸ, ਬਾਕੀ ਸਾਰੇ ਰੌਲੇ ਸਹੀ ਆ।
ਜ਼ੋਰ ਜਿਹਾ ਬਾਹਲਾ ਲੱਗਦਾ ਵਿਚਾਰੇ ਦਾ। ਇਹ ਆਇਆ ਨਾ ਜੇ ਧੁੱਪ ਪਾਉਣੇ ਤਾਂ ਡਲੀ ਬਹੁਤ ਭੈੜੀ ਬਣੂਗੀ। ਚੱਲ ਇਹਨੂੰ ਲਾਈ ਰੱਖਦੇ ਹੌਲੀ ਹੌਲੀ, ਕੁਛ ਨੀ ਹੁੰਦਾ। ਇਹਨੂੰ ਘੰਟਾ ਹੋਇਆ ਹਜੇ ਪਲੋਂ ਵੱਜਿਆਂ ਨੂੰ ਤੇ ਡਲੀ ਫੁੱਲ ਲੈ ਫੁੱਲ ਪੱਕੀ ਹੁੰਦੀ ਜਾਂਦੀ ਆ, ਇਹੋ ਜਿਹੀ ਮਿੱਟੀ ਆ, ਤਾਂ ਕਰਕੇ ਫਿਰ ਡੀ ਆਈ ਨੂੰ ਕਸ਼ਟ ਦੇਣਾ ਹੀ ਪਿਆ। ਟਰੈਕਟਰ ਤਾਂ ਹੋਰ ਯਾਰ ਬੇਲੀ ਦੇ ਮੰਗ ਸਕਦੇ ਸੀ ਐਂ ਤਾਂ, ਪਰ ਮੈਂ ਚੱਲ ਕੁਛ ਨੀ ਦੇ ਇਹਨੂੰ ਹੋਣ ਦੇ ਚੈੱਕ, ਥੋੜਾ ਘੱਟ ਖਿੱਚ ਲੂਗਾ। ਆਹ ਜਿਹੜੇ ਮੱਥੇ ਵਾਲੇ ਗੇੜੇ ਇੱਥੇ ਤੰਗ ਜ਼ਿਆਦੇ ਹੁੰਦਾ, ਵਿਚਾਲੜੇ ਗੇੜੇ ਪੱਧਰ ਆ, ਇੱਥੇ ਨਹੀਂ ਹੁੰਦਾ, ਵਧੀਆ ਬਣਾਉਣਾ ਵਾ। ਪਰ ਇਹਦੇ 'ਚ ਵੀ ਤੁਸੀਂ ਵੇਖੋ ਵੀ ਆਹ ਡਲੀਆਂ ਵੱਜਦੀਆਂ ਜਾਂਦੀਆਂ ਲੈ, ਆਹ ਕਿਸੇ ਗੱਲ ਨਹੀਂ ਫੁੱਟਣੀਆਂ ਬਰੀਕ ਡਲੀਆਂ ਜਿਹੜੀਆਂ। ਜੋਧਾ ਫਾਰਮ ਵਾਲੇ ਬਾਈ ਵਾਂਗੂ ਵੇਖੋ ਕਿਤੇ ਹੈ ਕਿਤੇ ਉੱਚਾ ਨੀਵਾਂ, ਐਂ ਬੋਲਦਾ ਹੁੰਦਾ ਬਾਈ ਹਨਾ, ਐਨ ਇੱਕ ਸਾਰ ਪਈ ਜ਼ਮੀਨ ਸਾਰੀ। ਨਾਲੇ ਹਜੇ ਸਾਨੂੰ ਕੋਈ ਚੱਜ ਨਹੀਂ, ਵਾਸਤਾ ਨਹੀਂ ਇੰਨਾ, ਤੇ ਜਾਣੀ ਜੇ ਇੱਕ ਦੋ ਵਾਰੀ ਪਲਾਅ ਹੋਰ ਚਲਾ ਲਈਏ ਤਾਂ ਪੂਰਾ ਜਾਣੀ ਹਿਸਾਬ ਆ ਜੇ ਸਾਨੂੰ। ਤੇ ਅਸਲ ਦੇ ਵਿੱਚ ਕਣਕ ਬੀਜਣੀ ਹੁੰਦੀ ਕਿਤੇ ਐਂ ਜੇ ਕਰਕੇ, ਤੇ ਉਦੋਂ ਬਾਅਦ ਪਾਣੀ ਲਾ ਕੇ ਫਿਰ ਤੌਂਗਾ ਨਾ ਵਾਹੁਣੀ ਹੁੰਦੀ, ਨਜ਼ਾਰਾ ਆ ਜਾਣਾ। ਲੈ ਵੀ ਕਹਿੰਦੇ ਖੁਸ਼ਪ੍ਰੀਤ ਸਿੰਘ ਵਿਚਾਰੇ ਨੂੰ ਨਾ ਥੋੜਾ ਪੋਲਾ ਰੱਖੀ ਵਿਚਾਰੇ ਨੂੰ, ਪਹਿਲਾ ਦਿਨ ਹੀ ਆ ਤੇ ਡਰਾਈਵਰ ਵੀ ਅੱਗੇ ਨਵਾਂ। ਤੇ ਆਪਾਂ ਸ਼ਾਮ ਤਾਈਂ ਪਲਾਉ ਛੱਡ ਕੇ ਆਈਏ, ਲਿਆ ਕਰਾਂ ਛਕੀਏ ਪ੍ਰਸ਼ਾਦਾ, ਨਜ਼ਾਰਾ ਲਈਏ ਪੂਰਾ। ਡੀ ਆਈ ਵਿਚਾਰਾ ਲਾ ਹੀ ਦੇਊਗਾ ਡੰਗ ਲੱਗਦਾ, ਹੌਲੀ ਹੌਲੀ ਲੱਗਿਆ ਹੋਇਆ ਪਹਿਲੇ ਲੋਜ, ਔਖਾ ਸੌਖਾ ਹੋਈ ਜਾਂਦਾ। ਚੱਲ ਕੋਈ ਨਹੀਂ। ਲੈ ਵੀ ਬਾਬੇ ਉਹ ਹੈਗਾ ਨਾ ਨਜ਼ਰ ਲੱਗਣ ਵਾਲਾ ਕੰਮ, ਕਿਉਂ ਆਪਾਂ ਤਾਂ ਥੁੱਕ ਗਏ, ਚਲਕ ਹੀ ਜਾਂਦਾ ਵਾਹਣ ਜਮਾਂ। ਤੇ ਆਪਣੇ ਤੋਂ ਆਹ ਕਮੀ ਰਹਿ ਗਈ ਥੋੜੀ ਜਿਹੀ, ਆਹ ਕਿਹੜਾ ਇੱਧਰ ਨੂੰ ਬਾਹਲਾ ਲਾ ਬੈਠੇ, ਉਹਨਾਂ ਥਾਂ ਬਚ ਗਿਆ। ਉਹ ਹੁਣ ਪਰਾਲੀ ਪਰਾਲੀ ਵਿੱਚ ਢਾਲ ਦਿਆਂ ਕਹੀ ਨਾ। ਤੇ ਆ ਤੂੜੀ ਦੇ ਘੇਰੇ ਆਪਾਂ ਮੰਨ ਲਓ ਪਰਾਲੀ ਪਰਾਲੀ ਚੱਕਦੀ ਸੀਗੀ, ਇੰਨੀ ਕੁ ਪਰਾਲੀ ਆ ਇਹਦਾ, ਚੱਲ ਕੋਈ ਨਹੀਂ, ਇਹ ਘਰ 'ਚ ਆ ਇਕੱਲੇ। ਹੁਣ ਇੱਥੋਂ ਪੁੱਠਾ ਗੇੜਾ ਬੰਨ ਲੈਨੇ ਆ, ਇੱਥੋਂ ਇੱਧਰ ਇੱਧਰ ਮਾਰ ਲੈਨੇ ਆ। ਬਾਕੀ ਵਾਹਿਗੁਰੂ ਰੱਖੇ ਸੁੱਖ ਵਾਏ, ਠੱਗ ਠਗਾ ਕੇਰਾਂ ਚੱਲੀ ਜਾਵੇ ਤਾਂ ਆਪਣਾ ਕੰਮ ਨਿਬੜ ਜੂ ਦੋ ਘੰਟਿਆਂ 'ਚ।
ਵੱਡੀ ਆਈ ਦੀ ਸੁੱਖ ਚਾਹੀਦੀ ਆ। ਲਓ ਜੀ, ਤੂੜੀ ਵਾਲੇ ਵੀ ਆਉਂਦੇ ਆ, ਹੋ ਸਕਦਾ ਤੂੜੀ ਦਾ ਕੰਮ ਨਿਬੜ ਜੇ ਤਾਂ ਸਾਰਾ ਕੁਛ ਇਕੱਠਾ ਕਰਦੇ ਆ ਕਿਰਾਇਆ ਕਰੂਆ ਮਾਰ ਕੇ। ਹੁਣ ਇਹਨੂੰ ਦੋ ਦਿਨ ਆਪਾਂ ਛੱਡਾਂਗੇ ਇਦਾਂ ਹੀ, ਦੋ ਦਿਨ ਛੱਡ ਕੇ ਹੁਣ ਇਹਦੇ 'ਚ ਰੂੜੀ ਪਾਉਣੀ ਆ। ਰੂੜੀ ਘਰੇ ਬਾਹਲੀ ਜੁੜੀ ਪਈ ਆ, ਰੂੜੀ ਪਾਉਣੇ ਆ ਦੋ ਦਿਨਾਂ ਦੇ ਵਿੱਚ ਵਿੱਚ। ਤੇ ਇੱਕ ਥੋੜ੍ਹੀ ਜਿਹੀ ਇੱਥੇ ਸਮੱਸਿਆ ਰਹਿੰਦੀ ਜਿਹੜੇ ਬਾਈ ਜਿਵੇਂ ਦੱਸਦੇ ਆ ਵੀਡੀਓ ਦੇ ਵਿੱਚ, ਕਿਉਂਕਿ ਸਾਡੇ ਏਰੀਏ 'ਚ ਕਿਹੜਾ ਕੋਈ ਪਲਾਉ ਮਾਰਦਾ ਜਿਹਨੂੰ ਪੁੱਛ ਲੈਂਦੇ। ਜਿਹੜੀ ਆਹ ਘੇਰਾ ਨਾ ਜਿਹੜਾ ਆਹ ਇੱਥੇ ਥੋੜ੍ਹਾ ਜਿਹਾ ਚੱਕਰ ਪਿਆ ਆ ਵਿਆਹ, ਜਦੋਂ ਧਰ ਕੇ ਆਏ ਨੂੰ ਸਿੱਟੀ ਮਿੱਟੀ ਪਹਿਲੇ ਗੇੜੇ, ਤੇ ਉਦੋਂ ਬਾਅਦ ਆ ਥੋੜ੍ਹਾ ਜਿਹਾ ਇੱਕ ਤਾਂ ਉੱਚਾ ਜਿਹਾ ਲੱਗਦਾ, ਵੈਸੇ ਹੋ ਸਕਦਾ ਧੂਈ ਜਾਵੇ, ਇੱਕ ਇੰਨੀ ਦੂਰ ਰਹਿ ਗਏ। ਹੁਣ ਇਹਦਾ ਮਤਲਬ ਜਦੋਂ ਉੱਧਰੋਂ ਲਾਉਣਾ ਉਹ ਥੋੜ੍ਹਾ ਜਿਹਾ ਜਮਾਂ ਹਟ ਕੇ ਐਂ ਨੂੰ ਲਾਵਾਂਗੇ, ਫੇਰ ਆ ਪੂਰਾ ਆਊਗਾ ਗੇੜਾ। ਇੰਨਾ ਗੇੜਾ ਰਹਿ ਗਿਆ। ਆਹ ਹੁਣ ਇੰਨਾ ਹੀ ਬੰਦਾ ਲਾ ਕੇ ਜਿਹੜੀ ਪਰਾਲੀ ਆ ਇਹਨੂੰ ਕਹਿੰਦੇ ਵਿੱਚ ਹੀ ਸੱਟ ਦੇ, ਕੁਚਰ ਦੇ ਮਾੜੀ ਮਾੜੀ ਥੱਲੇ ਨੂੰ ਕਰ ਦੂਗਾ ਫਿਰ ਖਾਲੀ 'ਚ। ਬਾਕੀ ਇਹ ਵੱਟਾਂ ਨਾਲੋਂ ਆਪਣੇ ਨਾ ਉੱਚਾ ਹੀ ਸੀ, ਇਹ ਤਾਂ ਚੰਗਾ ਹੀ ਆ ਵੀ ਵੱਟਾਂ ਨਾਲੋਂ ਨੀਵਾਂ ਹੋਵੇ ਮਾੜਾ ਮਾੜਾ। ਲੈ ਬਈ ਆਹ ਤਾਂ ਜਮਾਂ ਵਾਹਣ ਰੈਡੀ ਆ, ਇਦੂ ਬਾਅਦ ਕੁਛ ਕਰ ਲੈ, ਸੁਹਾਗੇ ਛੰਡ ਦੇ ਤੇ ਦੋ ਤਿੰਨ ਫੇਰ ਭਾਵੇਂ ਕਣਕ ਬੀਜ ਲਾ, ਦੂਰਾ ਸੁਹਾਗਾ ਮਾਰ ਕੇ। ਲੈ ਵੀ ਜੱਟਾ, ਅੱਜ ਜੇ ਤੂੰ ਕਾੜ ਕੱਢ ਗਿਆ ਨਾ ਖੁਸ਼ਪ੍ਰੀਤ ਦੇ ਹੱਥੋਂ ਤਾਂ ਤੂੰ ਡੋਲਦਾ ਨਹੀਂ। ਸੁਪਰ ਸੀਡਰ ਵਾਲੇ ਬਲੇਡ ਆ ਤੇ ਮੈਂ ਨਾ ਧਰਨ ਭਾਈ ਆਉਂਦੇ ਜਮਾਂ। ਦੇਖੋ ਤੁਸੀਂ ਪਾੜ ਦਾ ਦੇਖੋ ਜੇ ਇਧਰ ਭਾਰਾ ਵਾਲਾ ਟਰੈਕਟਰ ਚੱਕ ਕੇ ਮੁੜਦਾ ਯਾਰੀ। ਇਹ ਜਮਾਂ ਨਵਾਂ ਡਰਾਈਵਰ ਭਾਇਆ ਅੱਜ, ਫਰੈਸ਼ ਹੀ ਆ ਮੁੰਡਾ ਜਮਾਂ। ਆ ਅੱਗਾ ਚੱਕਣ ਦੀ ਤਾਂ ਡੀ ਆਈ ਦੀ ਫਿਰ ਥੋੜੀ ਜ਼ਿਆਦਾ ਹੀ ਸੋਹਣੀ ਆਦਤ ਆ। ਕਿੰਨੇ ਚੱਕਰਾਂ ਦੇ? ਸਤਾਰਾਂ ਸੌ ਦੇ। ਕਲੱਚ ਨਾ ਛੱਡਦੀ, ਗੇਅਰ ਕੱਢ ਕੇ ਠੱਲੀ ਦਾ ਹੁੰਦਾ। ਉਵੇਂ ਬੰਦਾ ਮੂਹਰੇ ਠੱਲੀ ਬੈਠਾ ਆ ਵੀ ਲੱਗਿਆ ਗੇਅਰ ਆਏ ਤਾਂ। ਮੇਰੀ ਗੱਲ ਸੁਣੀ, ਉਹ ਦੇ ਦੇ ਮੈਨੂੰ ਇੱਕ ਨਾ ਜਿਹੜੀ ਉਹ ਵੱਟ ਜੀ ਨਹੀਂ ਬਣ ਗਈ ਗੀ ਹਨਾ, ਆਹ ਇਹ ਤੋਂ ਗਾਂਹ ਲੰਘਾ ਦਿਆ ਕਰ ਮਾੜਾ ਜਿਹਾ। ਆ ਤੁਰਿਆ ਆਉਂਦਾ ਰੂਟਾਵੇਟਰ ਰੱਖਣ ਲੱਗਾ ਵੀ ਉਹਦੇ ਉੱਤੇ ਰੱਖ ਲਿਆ ਕਰ, ਆਪੇ ਗਾਂਹ ਪਿਛਾਂਹ ਜਿਹੀ ਹੋ ਜੂਗੀ। ਗਲਾਸ ਤਾਂ ਦੇ ਦੇ, ਕੱਪ ਦੇ ਦੇ ਕੋਈ ਹੈਗਾ ਤਾਂ। ਗਰਮ ਗੁਰਮ ਦਾ ਨਹੀਂ ਹੁੰਦਾ? ਗਰਮ ਦਾ ਨੀ।
ਹਾਂ, ਇਹ
ਉੱਥੇ ਹੀ ਆ ਸੂਈ
ਹੁਣ ਉੱਤੇ ਜਦੋਂ ਰੁਕਿਆ ਉਦੋਂ ਥੱਲੇ ਲਾ ਦੀ ਬਸ,
ਉਹ
ਅੱਧ ਤੋਂ ਅੱਧ ਤੇ ਰਹਿੰਦਾ।
ਅੱਧ ਚ ਅੱਧ ਤੇ ਆ ਲੈ ਝੋਲੇ ਉੱਥੇ ਰੱਖ ਲਾ, ਲਿਆ ਫੜਾ ਦੇ, ਨਹੀਂ ਤਾਂ ਥੱਲੇ ਲਾ ਕੇ ਰੱਖ।
ਹਾਂ।
ਜ਼ੀਰੋ ਆਰ ਪੀ ਐਮ ਹੀ ਤੋੜਦਾ ਹੁੰਦਾ ਯਾਰ ਡੀ ਆਈ। ਸਤਾਰਾਂ ਸੌ ਤੇ ਛੱਡੂਗਾ, ਸਤਾਰਾਂ ਸੌ ਤੇ ਤੁਰਿਆ ਆਊਗਾ, ਭਾਵੇਂ ਲੋਡ ਪਈ ਜਾਵੇ ਪਰ ਸੂਈ ਸਤਾਰਾਂ ਸੌ ਤੇ ਹੀ। ਲੈ ਵੀ ਮਿੱਤਰ ਪਿਆਰਿਓ, ਜੇ ਉਹ ਉਧਰ ਗੇੜਾ ਦੂਜੂ ਲਾਉਣੇ ਆ, ਜਿਵੇਂ ਪਹਿਲਾਂ ਗੇੜਾ ਚਲਾਉਣੇ ਆ, ਫਿਰ ਪਰਾਲੀ ਵਾਲੀ ਬਾਹਰ ਕੱਢ ਦਿੰਦਾ। ਐਂ ਕਰਕੇ ਚਲਾਵਾਂਗੇ ਤਾਂ ਹੀ ਕੰਮ। ਪਰ ਥੋੜਾ ਜਿਹਾ ਅੱਗੇ ਨੂੰ ਦੂਰ ਰੱਖਿਆ ਸੀ ਕਿ ਕੀ ਕਰਿਆ ਸੀ ਆਪਾਂ? ਹਾਂ, ਥੋੜਾ ਜਿਹਾ ਐ ਨੂੰ ਰੱਖਾਂਗੇ। ਇਹਦੇ 'ਚ ਨਾ ਘੱਟ ਲਾਏ ਬਾਬੇ ਉਹ, ਕਿਉਂਕਿ ਇਹਦੇ 'ਚ ਲਾਲ ਮਿੱਟੀ ਬਾਹਲੀ ਨਿਕਲਦੀ ਤੇ ਲਾਲ ਤਾਂ ਫਿਰ ਤੁਹਾਨੂੰ ਪਤਾ ਨਕੰਮੀ ਹੁੰਦੀ ਆ, ਤਾਂ ਕਰਕੇ ਇਹਦੇ 'ਚ ਆਵੇ ਪਰਾਲੀ ਥੋੜੀ ਤਾਂ ਆ ਗਈ। ਪਰ ਆਪਾਂ ਹੁਣ ਇਹਦੇ 'ਚ ਪਰਸੋਂ ਜਾਂ ਸਵੇਰ ਦਾ ਦਿਨ ਸਵੇਰੇ ਹੱਥ ਨੇ ਤਵੀਆਂ ਮਾਰਾਂਗੇ, ਨਾਲੇ ਤਾਂ ਵਾਹਣ ਗਿੱਲਾ, ਥੋੜੀ ਹਵਾ ਪੈ ਜੂਗੀ ਤੇ ਨਾਲੇ ਚੱਲ ਵੱਢੀ ਵੁੱਢੀ ਜਾਊਗੀ, ਵੈਸੇ ਤਾਂ ਇਹ ਗਾਂਹ ਪਿਛਾਂਹ ਹੋ ਜੂਗੀ। ਹੁਣ ਮੁੰਡੇ ਨੂੰ ਹਿਸਾਬ ਆ ਗਿਆ, ਹੁਣ ਜਮੇ ਨੀ ਜ਼ੋਰ ਲੱਗਣ ਦਿੰਦਾ। ਡੀ ਆਈ ਨੀ ਗੇੜਾ ਖਾਣ ਦਿੰਦਾ ਏ। ਸਵੇਰੇ ਵਜਣ ਰੱਖ ਗਏ ਇਹਦੇ ਤੇ। ਡੀ ਆਈ ਚੰਗਾ ਕੰਮ ਖਿੱਚੀ ਆਉਂਦਾ ਯਾਰ ਮਗਰੇ, ਕਿਉਂਕਿ ਇਹਨੂੰ ਘੇਰੇ ਨਿੱਕੇ ਮਿਲ ਰਹੇ ਆ ਨਾ ਟਰੈਕਟਰ ਨੂੰ, ਪਲਾਉ ਵਾਲੇ ਨੂੰ, ਤਾਂ ਕਰਕੇ ਉੱਤੇ ਹੀ ਚੜਦਾ ਆਉਂਦਾ। ਤਕੜਾ ਹੈ ਜਿਹੜਾ ਵਿਚਾਰਾ ਧੂਆ ਘੜੀਸੀ ਕਰੀ ਜਾਂਦਾ। ਅਸਲ ਦੇ ਵਿੱਚ ਮੂਹਰੇ ਮਿੱਟੀ ਮੁੱਟੀ ਦਾ ਗੱਟਾ ਰੱਖਣਾ ਸੀ, ਪਰ ਮੈਨੂੰ ਆਏ ਸੀ ਮੈਂ ਸ਼ਾਮ ਨੂੰ ਪਲਾਉ ਛੱਡ ਆਵਾਂਗੇ, ਪਰ ਨਹੀਂ ਸਮਾਂ ਲੱਗਿਆ। ਚਲੋ ਕੋਈ ਨਹੀਂ, ਹੁਣ ਕੱਲ ਨੂੰ ਹੀ ਛੱਡਾਂਗੇ। ਉੱਤੇ ਹੀ ਚੜਦਾ ਆਉਂਦਾ ਨੌਕਰਾਂ ਦੇ। ਹੁਣ ਨੂੰ ਮੱਥੇ ਲੱਗ ਜਾਣੇ ਸੀ, ਪੰਦਰਾਂ ਮਿੰਟ ਵੀਡੀਓ ਦੀ ਲਿਪਾ ਪੂੰਜੀ ਕਰਨ ਤੇ ਲੱਗ ਗਏ। ਦਿਨੇ ਤਾਂ ਐਕਸਪੋਰਟ ਕਰੀ ਤੇ ਹੁਣ ਟਾਈਟਲ ਥੰਬਨੇਲ ਹੁਣ ਬਣਾਈ। ਚਲੋ ਖੁਸ਼ਪ੍ਰੀਤ ਸਿੰਘ ਨੇ ਬਹੁਤ ਅੱਜ ਸਾਥ ਦਿੱਤਾ, ਉਧਰੋਂ ਕਰਮ ਵਾਲੇ ਡੀ ਆਈ ਨੇ ਜਿਹੜਾ ਵੇਲਾ ਪੂਰਾ ਕਰਿਆ। ਲੈਫਟ ਵਾਲਾ ਤੰਗ ਕਰਦੀ ਨਾ,
ਜਿੱਥੇ ਮੰਨ ਕੇ ਹੁਣ ਆਪਾਂ ਗੇੜਾ ਲਾਤਾ, ਉੱਥੇ ਵਧੀਆ ਟਿਕੀ ਆਉਂਦੀ ਹੈ ਨਾ, ਨਾ ਦਬਦਾ ਪੂਰੀ ਯਾਰ।
ਹੂੰ ਹਾਂ
ਜੇ ਉੱਥੇ ਹੀ ਕਰਤੀ ਆਪਾਂ ਜਮਾ ਸੈੱਟ, ਮੈਂ ਦੇਖੀ ਆ।
ਹਾਂ, ਨਹੀਂ ਟਿਕਦੀ।
ਨਹੀਂ ਟਿਕਦੀ, ਉਹ ਜਾਂ ਤਾਂ ਘੱਟ ਲੱਗੂਗੀ ਜਾਂ
ਇਹਦਾ ਮੈਂ ਤਾਂ ਨਾ ਇਹਨੂੰ ਜਿਵੇਂ ਤੂੰ ਹਨਾ ਵੀ ਇਹਦਾ ਸਟੇਟਸ ਪਾਉਣ ਦਾ ਟਾਈਮ ਹੀ ਨਹੀਂ ਦਿੰਦੀ, ਹੱਥ ਉੱਤੇ ਰੱਖਣਾ ਪੈਂਦਾ ਬਸ, ਹੱਥ ਤਾਂ ਸਕਿੰਟ ਨਹੀਂ ਪਾਸੇ ਕਰਨ ਦਿੰਦੀ।
ਹਾਂ, ਸਹੀ ਗੱਲ। ਤਾਂ ਤਾਂ ਮਿੰਟ ਚ ਹੋ ਜਾਂਦੀ ਥੱਲੇ, ਜਦੋਂ ਜਿਵੇਂ ਆਪਾਂ ਮਾੜਾ ਕਹਿੰਦੇ ਉਂਕਾ ਮਾਰਤਾ, ਉਹ ਤਾਂ ਹੀ ਰਹਿ ਜਾਂਦੀ ਥੱਲੇ, ਹੁੰਦੀ ਨੀ।
ਹਾਂ ਹਾਂ, ਥੱਲੇ ਹੁੰਦੀ ਨਹੀਂ। ਹੁਣ ਜਿਵੇਂ ਇਹਦੀ ਲੈਫਟ ਹੁੰਦੀ ਆ ਯਾਰ, ਐਂ ਲੈਫਟ ਨਹੀਂ ਕੰਮ ਕਰਦੀ ਇਹ।
ਹੂੰ
ਹੁਣ ਮੈਂ ਅਗਲਾ ਆਖੂਗਾ ਆਪਦੇ ਕੋਲੇ ਆ ਤਾਂ, ਪਰ ਜਿਵੇਂ ਇਹਦੀ ਲੈਫਟ ਆ ਨਾ ਯਾਰ ਹਾਲੈਂਡ ਦੀ, ਮੈਂ ਨਹੀਂ ਮੰਨਦਾ ਕਿਸੇ ਦੀ ਐ ਸੂਤ ਸੂਤ ਥੱਲੇ ਜਾਂਦੀ ਹੋਊ। ਆਪਾਂ ਚਲਾਏ ਨਹੀਂ ਜਿਹੜੇ ਐਵੇਂ ਤੈਨੂੰ ਹਾਂ ਮੰਨ ਲਾ ਸਵਰਾਜ ਚਲਾਇਆ, ਸੋਨਾਲੀਕਾ ਚਲਾਇਆ, ਉਹਨਾਂ ਦੀ ਲੈਫਟ ਐ ਨਹੀਂ ਜਾਂਦੀ ਜਿਵੇਂ ਇਹਦੀ ਜਾਂਦੀ ਸਾਲੇ ਦੀ। ਤੇ ਐਂ ਡੀ ਆਈ ਦੀ ਨਹੀਂ ਜਾਂਦੀ।
ਹੂੰ
ਡੀ ਆਈ ਵੀ ਜਾਂ ਤਾਂ ਚਾਰ ਉਂਗਲਾਂ ਹੀ ਥੱਲੇ ਠੋਕਦਾ ਮੰਨ ਲਾ, ਤੇ ਜਾਂ ਫਿਰ ਜਮਾਂ ਹੀ ਚੱਕੀ ਰੱਖਦਾ ਐਂ।
ਹਾਂ,
ਇਹ ਇਹ ਹੁਣ ਸੂਤ ਸੂਤ ਹਲਾਈ ਆਉਂਦਾ ਥੱਲੇ ਆ। ਹੁਣ ਪਲਾਉ ਪਲੂੰ ਤੇ ਇੱਕ ਇਹਦੀ ਆਪਣੀ ਆਟਮ ਘੀਰੀ ਹੋਈ ਪਈ ਆ ਜਾਮ। ਅੱਜ ਹੱਥ ਮੇਰਾ ਵੀ ਨੀ ਉੱਤੇ ਹੀ ਰਿਹਾ ਲੈਫਟ ਤੇ, ਹੱਥ ਨਹੀਂ ਪਾਸੇ ਹੋਣ ਦਿੱਤਾ।
ਮੈਂ ਖੋਲ ਕੇ ਤਾਂ ਵੇਖੀ, ਮੈਂ ਕਿਹਾ ਦੇਖ ਲੈਨੇ ਆ ਫਿਰ।
ਇਹ ਖੁੱਲਦੀ ਨਹੀਂ ਯਾਰ, ਜਾਮ ਹੋ ਗਈ, ਛੇ ਮਹੀਨੇ ਦਾ ਖੜਾ ਰਿਹਾ ਮੰਨ ਲਾ, ਵਰਤੀ ਨਹੀਂ ਇਹ। ਉਹ ਹੈ ਤਾਂ ਮਾੜੀ ਜਿਹੀ ਸੱਟ ਲਾ ਕੇ ਖੁੱਲ ਜੂਗੀ। ਤੇ ਬਾ ਆਪਾਂ ਹੁਣ ਲਾਈਏ ਮੱਥੇ ਤੇ ਚੱਲ ਗਏ। ਇਹਨੂੰ ਕੇਰਾਂ ਪਾਸੇ ਕਰਕੇ ਠੱਲ।
ਉਧਰ ਥਲਦਾ ਨਹੀਂ।
ਹਾਂ, ਇੱਧਰ ਵਿਚਾਲੇ ਹੀ ਕਰ ਲੈ ਭਾਵੇਂ, ਕਿ ਵਿਚਾਲੇ ਵਾੜਨ ਨੂੰ ਨੀ ਜੀ ਕਰਦਾ, ਇੰਨਾ ਸਾਫ਼ ਹੋਇਆ ਪਿਆ। ਸਾਰਾ ਵਾਹਣ ਛੱਡ ਕੇ ਜਾ ਕੇ ਇਹਨੂੰ ਥਾਂ ਪਤਾ ਕਿੱਥੇ ਤੇ ਆਇਆ? ਮੈਂ ਤਾਂ ਮੱਥੇ ਹੀ ਲਾਉਣੇ ਸੀ ਉਹ ਜਮੀ 'ਚ, ਜਮੀ 'ਚ ਘਾਹ ਪਾਈ ਜਾਂਦਾ। ਇਹ ਤਾਂ ਕੋਰ ਰੱਖੀ ਹੈ। ਚੱਲ ਮੈਨੂੰ ਪਤਾ ਹੀ ਮੈਂ ਗੇੜੇ ਗੂੜੇ ਲੰਘ ਜਾਂਦੇ ਵੇ ਦੀ ਮੰਨ ਲਓ ਜੋਰੀ ਯਾਰ। ਇਹ ਸਾਰਾ ਕੁਛ ਮਿੱਤਰੋ, ਜਿਵੇਂ ਹੁਣ ਮੈਂ ਜਿਹੜੀ ਵੀਡੀਓ ਛੱਡੀ ਉਹਦੇ 'ਚ ਥੋੜ੍ਹਾ ਜਿਹਾ ਅਣਜਾਣ ਬਣਨਾ ਪੈਂਦਾ, ਪਰ ਰੱਬ ਦੀ ਮਿਹਰ ਨਾਲ ਚਲੋ ਸਾਰੇ ਸੱਜਣ ਮਿੱਤਰਾਂ ਨੂੰ ਵੇਂਹਦੇ ਰਹਿੰਦੇ ਆ ਜਿਹੜੇ ਪਰਾਲੀ ਵਾਹੁੰਦੇ ਆ, ਤਾਂ ਕੋਈ ਵੱਡਾ ਮਸਲਾ ਨਹੀਂ ਹੈਗਾ ਇਹ। ਪਰ ਇਹ ਜੋ ਰਿਐਲਿਟੀ ਆ ਉਹ ਤੁਹਾਨੂੰ ਦਿਖਾਉਣੀ ਪੈਂਦੀ ਸਾਨੂੰ। ਜੇ ਮੈਂ ਹੁਣ ਕਹਿ ਦਿਆਂ ਵੀ ਹਾਂ ਮੈਂ ਨੱਪ ਕੇ ਕਹਿ ਦਿਆਂ ਲਓ ਸੌਖਾ ਕੰਮ, ਜਿਹੜੀ ਕੋਈ ਮਾੜੀ ਮੋਟ ਔਕੜ ਆਉਂਦੀ ਆ ਜਾਂ ਮਾੜਾ ਮੋਟ ਕੋਈ ਨੁਕਸਾਨ ਹੁੰਦਾ ਜਾਂ ਕੁਛ ਵੀ ਹੈ ਹਨਾ, ਜਾਂ ਪਰਾਲੀ ਤੰਗ ਕਰਦੀ ਮੱਥਿਆਂ ਵਾਲੀ, ਇਹ ਤੁਹਾਨੂੰ ਦਿਖਾਉਣੀ ਪੈਂਦੀ। ਹੁਣ ਐਂ ਤਾਂ ਕੋਈ ਬੰਦਾ ਨਹੀਂ ਦਿਖਾਉਂਦਾ, ਜਿਹੜਾ ਅਗਲਾ ਕਹਿ ਦਿੰਦਾ ਵੱਟ ਨੌ ਪਹਿਲਾਂ ਗੇੜਾ ਸ਼ੁਰੂ ਕਰ ਲਓ। ਜਦੋਂ ਤੁਸੀਂ ਦੂਜੀ ਵਾਰੀ ਐਂ ਲਿਆਓਗੇ ਨਾ, ਤਿੰਨ ਚਾਰ ਵਾਰੀ ਪਲੋ ਭਰੇ, ਕਿਉਂਕਿ ਆਹ ਪਰਾਲੀ ਬਹੁਤ ਰਹਿ ਜਾਂਦੀ ਨਾਲ ਨਾਲ, ਮੱਥਿਆਂ 'ਤੇ ਪਰਾਲੀ ਜ਼ਿਆਦਾ ਹੁੰਦੀ ਆ। ਹੁਣ ਆਹ ਗੇੜਾ ਵੀ ਬਹੁਤ ਤੰਗ ਕਰੂਗਾ ਮੰਨ ਲਾ ਜੇ ਉਹ ਇੱਥੋਂ ਸ਼ੁਰੂਆਤ ਕਰਨੀ ਹੋਵੇ ਤਾਂ। ਹੁਣ ਚੱਲ ਇੱਥੋਂ ਆਪਾਂ ਥੋੜ੍ਹਾ ਜਿਹਾ ਕਰੀਦਾ ਉਵੇਂ ਹੀ, ਪਰ ਕੰਮ ਹੈਗਾ ਜਾਣੀ ਵਿੱਚ ਉਲਝਾ ਜਿਹੇ ਵਾਲਾ, ਪਰ ਉਹ ਉਵੇਂ ਹੱਥ ਟਿਕ ਜਾਂਦਾ ਬੰਦਾ, ਉਹਨੂੰ ਇਗਨੋਰ ਕਰਨ ਲੱਗ ਜਾਂਦਾ ਮਾੜੀ ਮੋਟੀ ਚੀਜ਼ ਨੂੰ। ਹੁਣ ਜੇ ਸਾਰੇ ਵਾਹਣ ਮਗਰ ਇੱਥੇ ਇੱਕ ਵੱਟ ਤੰਗ ਕਰ ਦੂਗਾ, ਕਿੱਡੀ ਗੱਲ।
ਲਓ ਜੀ, ਵਾਹਿਗੁਰੂ ਦਾ ਸ਼ੁਕਰ ਹੈ ਵੀ ਬਿਨਾਂ ਨੁਕਸਾਨ ਨੁਕਸਾਨ ਤੋਂ ਤੰਦਰੁਸਤੀ ਨਾਲ, ਸੰਦਿਆਂ ਦੀ ਨਾਲ ਕੰਮ ਆਪਣਾ ਫਾਈਨਲ ਹੋ ਗਿਆ। ਵਾਹਣ ਨੂੰ ਕੋਈ ਪਛਾਣ ਹੀ ਨਹੀਂ ਸਕਦਾ ਜੀ, ਪਰਾਲੀ ਸੀ ਇੱਥੇ। ਬਹੁਤ ਸਿਰਾ ਲੱਗ ਗਿਆ ਕੰਮ। ਲਓ ਜੀ, ਕਹਿੰਦੇ ਚੈੱਕ ਕਰੋ, ਅੱਜ ਲਾਈਟਾਂ ਲੂਟਾਂ ਚਲਾ ਕੇ ਲਿਆਂਦੀਆਂ ਦੀਆਂ ਦੋ ਮੂਹਰਲੀਆਂ ਤੇ ਆ ਮਗਰ ਤਾਂ ਇੱਕ ਹੀ ਇੰਨੀ ਕੀ ਆ। ਲਾਈਟ ਬੰਦ ਕਰਕੇ ਛੱਡੀ, ਫੈਨ ਬੈਲਟ ਆਵਾਜ਼ ਕਰੀ ਜਾਂਦੀ ਆ ਡੈਨਮੋ ਵਾਲੀ। ਹੁਣ ਹਟ ਜਾਊਗੀ, ਇੱਕ ਮਿੰਟ 'ਚ ਹੀ ਹਟੂਗੀ, ਜਿਉਂ ਜਿਉਂ ਜਿਹਾ ਕਰਨਾ। ਚਾਬੀ ਵੀ ਕੱਟੀ, ਚਾਬੀ ਕੱਟੀ ਇਹਦੀ। ਹਾਂ ਹਟ ਗਈ, ਹਾਂ ਛੱਡ ਦੇ। ਕੁੱਲ ਮਿਲਾ ਕੇ ਕੇਰਾਂ ਦਾ ਨਹੀਂ ਸਾਨੂੰ ਲੱਗਿਆ ਕਿਸੇ ਪਾਸੇ ਬਾਹਲਾ ਉੱਚਾ ਨੀਵਾਂ, ਬਾਕੀ ਸਾਡੀਆਂ ਵੱਟਾਂ ਵੁੱਟਾਂ ਨਾਲ ਉੱਚਾ ਹੀ ਸੀ ਕੰਮ ਤਾਂ ਵਧੀਆ ਹੋਇਆ। ਅੱਗੇ ਵੱਟਾਂ ਤੇ ਪਾਣੀ ਨਹੀਂ ਚੜ੍ਹਦਾ ਹੁੰਦਾ ਸਾਈਡਾਂ ਵਾਲੀਆਂ ਤੇ। ਚੜ੍ਹ ਜੂਗਾ, ਦੇਖੀ ਜਾਊਗੀ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਹੋਏ, ਚੜ੍ਹ ਹੀ ਗਿਆ ਝੋਟਾ।